ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੇਡੀਜ਼ ਕਿੱਦਾਂ ਭੱਜਦੀ ਰਹੀ ਹੈ ਇੱਥੋਂ। ਰਾਮਕ੍ਰਿਸ਼ਨ, ਬਾਹਰ ਆਓ ਯਾਰ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਮੁੰਡੇ ਭੇਜੇ ਸੀਗੇ ਅਸੀਂ ਇੱਥੇ, ਫੇਰ ਦੁਬਾਰਾ ਗਾਂਜੇ ਦੀ ਜਿਹੜੀ ਸਪਲਾਈ ਆ, ਫੇਰ ਇਹਨਾਂ ਵੱਲੋਂ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਸੋ ਇਹ ਤਸਵੀਰਾਂ ਨੇ, ਲੈ ਆ ਬਾਹਰ, ਲੈ ਆਓ, ਬਾਹਰ ਲੈ ਆਓ, ਬਾਹਰ ਲੈ ਆਓ, ਬਾਹਰ ਲੈ ਆਓ, ਬਾਹਰ ਲੈ ਆਓ। ਸੋ ਇਹ ਨੇ ਤਸਵੀਰਾਂ ਜਲੰਧਰ ਦੀਆਂ। ਪਹਿਲੇ ਤਾਂ ਬੰਦਾ ਤੁਹਾਨੂੰ ਦਿਖਾ ਦਈਏ ਕਿ ਵੇਚਦਾ ਸੀਗਾ, ਹੁਣ ਜਨਾਨੀਆਂ ਨੇ ਜਿਹੜਾ ਵੇਚਣਾ ਜਿਹੜਾ ਸ਼ੁਰੂ ਕਰ ਦਿੱਤਾ ਆ। ਮੈਡਮ, ਪਹਿਲੇ ਜਿਹੜਾ ਬੰਦਾ ਵੇਚਦਾ ਸੀ, ਹੁਣ ਤੁਸੀਂ ਵੇਚਣ ਲੱਗੇ, ਕੀ ਕਹਿਣਾ ਤੁਹਾਡਾ ਇਸ ਬਾਰੇ?
मैं क्या कहा?
ਹਾਂ, ਤੁਸੀਂ ਵੇਚਦੇ ਪਏ ਨਾ?
नहीं, मैं नहीं बेचता।
ਕੌਣ ਵੇਚ ਰਿਹਾ ਫਿਰ?
कोई नहीं बेचता।
ਇੱਥੇ ਕੌਣ ਰਹਿੰਦਾ ਫਿਰ?
और आता था, चला गया।
ਹੈਂ?
वो चला गया।
ਤੁਮ ਨਹੀਂ ਵੇਚਦੇ?
नहीं।
ਸੋ ਮੁੰਡੇ ਭੇਜੇ ਸੀਗੇ ਖਰੀਦਣ ਵਾਸਤੇ, ਉਹ ਵੀ ਦਿਖਾ ਦਿੰਦੇ ਆ। ਇਹ ਨੇ ਉਹ ਤਸਵੀਰਾਂ ਗਾਂਜੇ ਦੀਆਂ, ਪੁੜੀਆਂ ਦੀਆਂ। ਫੇਰ ਦੁਬਾਰਾ ਹੈਰਾਨਗੀ ਵਾਲੀ ਗੱਲ ਹੈ ਕਿ ਲਗਾਤਾਰ ਜਲੰਧਰ ਸ਼ਹਿਰ ਦੇ ਵਿੱਚ ਗਾਂਜੇ ਦੀ ਜਿਹੜੀ ਹੈ ਵਿਕਰੀ ਹੈ, ਲਗਾਤਾਰ ਜਿਹੜੀ ਹੋ ਰਹੀ ਹੈ। ਜਿਹੜਾ ਬੰਦਾ ਵੇਚਦਾ ਸੀ, ਉਹ ਕਿੱਥੇ ਚਲੇ ਗਿਆ? जो बंदा बेचता था, वो कहाँ पे चले गया?
वो ड्यूटी करता है, गांजा थोड़े बेचता है।
ਸੋ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਕਿਹਦੇ ਕੋਲ ਗਾਂਜਾ ਖਰੀਦਿਆ ਸੀਗਾ, ਉਹ ਵੀਡੀਓ ਵੀ ਤੁਹਾਨੂੰ ਦਿਖਾ ਦਿੰਦੇ ਆ ਮੁੰਡਿਆਂ ਨੇ।
क्या हो गया भाई?
ਸੋ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਇਹ 100 ਰੁਪਏ ਜਿਹੜਾ ਵਾਪਸ ਦੇ ਦਿੱਤਾ ਵਾ, ਜਿਹੜਾ ਇਹ ਗਾਂਜਾ ਵੇਚਦੇ ਪਏ ਸੀਗੇ। ਸੋ ਸਟਿੰਗ ਆਪਰੇਸ਼ਨ ਜਿਹੜਾ ਕੀਤਾ ਗਿਆ ਸੀਗਾ, ਉਹ ਵੀ ਦਿਖਾ ਦਿੰਦੇ ਆ। ਸਟਿੰਗ ਆਪਰੇਸ਼ਨ ਤੁਹਾਨੂੰ ਦੱਸ ਦਈਏ ਕਿ ਪਹਿਲੇ ਬੰਦੇ ਵੇਚਦੇ ਸੀਗੇ, ਹੁਣ ਬੰਦੇ ਸਾਈਡ ਤੇ ਕਰਕੇ ਜਨਾਨੀਆਂ ਨੂੰ ਇਹਨਾਂ ਨੇ ਮੋਹਰੇ ਕਰ ਦਿੱਤਾ ਵੇਚਣ ਵਾਸਤੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਰਾਜਾ ਨਾਮ ਦਾ ਜਿਹੜਾ ਵਿਅਕਤੀ ਹੈ, ਦੱਸਿਆ ਜਾ ਰਿਹਾ, ਜੋ ਕਿ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਵਿੱਚ ਪਤਾ ਲੱਗਾ ਹੈ ਕਿ ਉਹ ਸਹੀਪੁਰ ਦਾ ਰਹਿਣ ਵਾਲਾ ਹੈ। ਸੋ ਸਟਿੰਗ ਆਪਰੇਸ਼ਨ ਤੁਹਾਨੂੰ ਦਿਖਾ ਦਿੰਦੇ ਆ। ਇੱਧਰ ਆ ਜਾਓ ਯਾਰ, ਇੱਧਰ, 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 ਅੰਦਰ ਆ ਜਾਓ, ਅੰਦਰ ਨਾ ਜਾਓ ਯਾਰ, ਸਮਝ ਨਹੀਂ ਆਉਂਦੀ। ਬ੍ਰਾਈਟਨੈਸ। ਸੋ ਤਸਵੀਰਾਂ ਦੇ ਵਿੱਚ ਸਾਫ਼ ਜਿਹੜਾ ਹੈ ਜ਼ਾਹਿਰ ਹੋ ਰਿਹਾ ਹੈ ਕਿ ਜਿਹੜੀ ਲੇਡੀਜ਼ ਹੈ, ਉਹ ਸਮਾਨ ਜਿਹੜੀ ਹੈ ਵੇਚ ਰਹੀ ਹੈ। ਆਹ ਤੁਸੀਂ ਦੇਖ ਸਕਦੇ ਹੋ। ਦੁਬਾਰਾ ਬੈਕ ਕਰੀਏ ਥੋੜਾ ਜਿਹਾ।
ਸੋ ਉਹ ਤੁਸੀਂ ਦੇਖ ਸਕਦੇ ਹੋ ਲੇਡੀਜ਼ ਜੋ ਗਾਂਜੇ ਦੀ ਸਪਲਾਈ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਪਹਿਲੇ ਜੈਂਟਸ ਵੱਲੋਂ ਗਾਂਜਾ ਦਿੱਤਾ ਜਾਂਦਾ ਸੀਗਾ, ਹੁਣ ਲੇਡੀਜ਼ ਵੱਲੋਂ। ਤੁਸੀਂ ਦੇਖ ਸਕਦੇ ਹੋ ਪੈਸੇ ਲਿੱਤੇ ਗਏ ਤੇ ਗਾਂਜੇ ਦੀ ਜਿਹੜੀ ਪੁੜੀ ਸੀਗੀ। ਲੇਡੀਜ਼ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਜਿਨ੍ਹਾਂ ਨੇ ਹੱਥ 'ਚ ਬਾਲਟੀ ਫੜੀ ਹੈ, ਤੇ ਉਹਨਾਂ ਦੀ ਜਿਹੜੀ ਹੈ ਸੀਸੀਟੀਵੀ ਜਿਹੜੀ ਫੁਟੇਜ ਹੈ। ਸੋ ਹੈਰਾਨਗੀ ਵਾਲੀ ਗੱਲ ਹੈ। ਬੁਲਾਈਓ ਮੈਡਮ, ਕੀ ਲੱਗਦੇ ਇਹ ਤੁਹਾਡੇ?
हैं?
ਇਹ ਕੀ ਲੱਗਦੇ ਆ ਤੁਹਾਡੇ?
मेरी मम्मी है, और कौन?
ਤੇ ਤੁਹਾਡੀ ਮੰਮੀ ਗਾਂਜਾ ਵੇਚਦੇ ਆ, ਸਹੀ ਲੱਗਦਾ ਤੁਹਾਨੂੰ?
गांजा तो कौन बेचेगा?
तो ये क्या है फिर? ये क्या है पैकेट जो पड़े, कौन से है, ये बता दो, क्या है ये?
मुझे क्या पता क्या है।
तुम्हारे घर से ही निकले हैं ना? ਕੀ ਕਹਿੰਦੇ ਵੇ?
ਕਿ ਅਭੀ ਵੋਟਾਂ ਸ਼ੁਰੂ ਹੋ ਗਈਆਂ ਵਾ, ਫੇਰ ਨਹੀਂ ਆਣਾ, ਕਹਿੰਦੀ ਆਹੀ ਸਮਾਨ ਰਹਿ ਗਿਆ, ਕੱਲ ਤੋਂ ਨਹੀਂ ਮਿਲਣਾ।
क्या बोल रहा?
ਇਹਨਾਂ ਨੇ ਕਿਹਾ ਸੀਗਾ ਇਹ ਗੱਲ?
कौन बोल रहा है? कौन रिकॉर्ड है?
रिकॉर्डिंग के बीच में आपने यही बात बोली है कि अब इलेक्शन आ रहे हैं, उसके बाद मिलेगा।
बोलने जाएंगे? मैं क्यों बोलने जाऊं? मैं बकरी लेके सारा आ रहा है बहाने।
नहीं, फिर वो ये किसके हैं?
मैं क्यों बोलने मैं क्यों बोलने जाएंगे?
ये तुम्हारे घर से निकले ना? ये तुम्हारे घर से निकले हैं ना? कौन है मालिक इसका? राजा ही?
हाँ?
राजा मालिक है इसका?
क्यों मालिक रहेगा?
कौन है फिर?
मालिक कोई नहीं है।
है तो फिर तुम बेच रहे हो?
मालिक कोई नहीं है।
तुम बेच रहे हो?
मैं क्यों रहेगा यहाँ?
आप बेच रहे हो? आपके घर से निकला आपके घर से निकला है। ये आपके घर से निकला है ना? राजा तुम्हारा क्या लगता है?
हाँ?
राजा क्या लगता है?
क्या लगेगा?
तुम बताओ ना, क्या लगता है? पहले भी राजे का नाम आया था। जो यहाँ पे पहले बंदा था, वो तुम्हारा क्या लगता था?
बंदा चला गया।
क्या लगता था तुम्हारा?
वो दुकान का लेबर था, क्या हुआ?
उसने ही बताया सारा कुछ।
क्या बताया उसने? उसने लेबर जो बता दिया, वो मान लोगे?
हाँ, तो फिर अब तुम बता दो, तुम्हारे घर से निकला, तुम भी तो अंदर ही थे।
मैं अंदर नहीं था।
कहाँ थे फिर?
मैं यहीं था।
वीडियो में तुम भी दिख रहे हो।
मैं था ही नहीं वीडियो।
वीडियो में तो तुम भी दिख रहे हो।
मैं जब वीडियो में मैं यहाँ था ही नहीं तो देखा।
हाँ, दिख रहे हो ना पर। कहाँ कहाँ गए थे? साउथ अफ्रीका से आए हो?
मैं साउथ अफ्रीका से क्यों आएंगे?
कहाँ से आए हो?
मैं यहीं रहते हैं और
ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਭਈਏ ਆ, ਇੱਥੇ ਗਾਂਜੇ ਦੀ ਸਪਲਾਈ ਜਿਹੜੀ ਆ ਲਗਾਤਾਰ ਇਹਨਾਂ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ। ਗਾਂਜਿਆਂ ਦੇ ਪੈਕੇਟ ਇੱਕ ਵਾਰੀ ਫੇਰ ਦਿਖਾ ਦਿੰਦੇ ਆ ਜਿਹੜੇ ਇੱਥੇ ਪਏ ਆ। ਆਸੇ-ਪਾਸੇ ਦੇ ਲੋਕਾਂ ਨਾਲ ਗੱਲ ਕਰ ਲੈਂਦੇ ਆ। ਕੀ ਨਾਮ ਆ ਬਾਈ ਤੁਹਾਡਾ? ਇੱਥੇ ਹੀ ਰਹਿੰਦੇ ਹੋ ਤਾਂ?
ਨਹੀਂ ਨਹੀਂ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਸਲੈਂਪੁਰ ਦਾ ਭਾਜੀ।
ਤੇ ਇੱਧਰ ਭਾਜੀ ਆਪਾਂ ਕੀ ਕਰਨਾ ਹੈ?
ਇੱਧਰ ਕੰਮ ਕਰਦੇ ਪਏ ਭਾਜੀ।
ਅੱਛਾ, ਮੈਂ ਕਿਹਾ ਹਰਦੀਪ ਗਾਂਜਾ।
ਨਹੀਂ ਨਹੀਂ, ਸਾਡਾ ਪਲੰਬਰ ਦਾ ਕੰਮ ਆ।
ਅੱਛਾ, ਪਲੰਬਰ ਦਾ ਕੰਮ ਆ। ਸੋ ਇਹ ਤਸਵੀਰਾਂ ਆ, ਤੁਹਾਨੂੰ ਦਿਖਾ ਦਿੰਦੇ ਆ ਕਿ ਲਗਾਤਾਰ ਜਿਹੜੀਆਂ ਇਹ ਤਸਵੀਰਾਂ ਆ, ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜੀਆਂ ਹੁਣ ਜਿਹੜੀ ਇੱਥੇ ਦੀ ਪਰਦੇਸੀ, ਜਿਹੜੇ ਇੱਥੇ ਪਰਦੇਸੀ ਆਏ ਆ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਹੁਣ ਗੁੰਡਾਗਰਦੀ ਜਿਹੜੀ ਇੱਥੇ ਕਰਦੇ ਪਏ ਆ। ਇਹ ਹੈਰਾਨਗੀ ਵਾਲੀ ਗੱਲ ਹੈ ਕਿ ਜਿਹੜੀ ਲੋਕਾਂ ਦੇ ਨਾਲ ਇੱਕ ਤਾਂ ਗਾਂਜਾ ਵੇਚਿਆ ਜਾਂਦਾ, ਉਸ ਤੋਂ ਬਾਅਦ ਔਖੇ ਹੋ ਕੇ ਜਿਹੜਾ ਬੋਲਿਆ ਜਾਂਦਾ। ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਸਾਡੇ ਵੱਲੋਂ ਜਿਹੜੀ ਪਹਿਲੇ ਜਿਹੜੀ ਖਬਰ ਜਿਹੜੀ ਪ੍ਰਕਾਸ਼ਿਤ ਕੀਤੀ ਗਈ ਸੀਗੀ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਹਜੇ ਤੱਕ ਕਿਸੇ ਤਰ੍ਹਾਂ ਦੀ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਇਹਨਾਂ ਵੱਲੋਂ।
ਸੋ ਇਹ ਤਸਵੀਰਾਂ ਨੇ, ਪਹਿਲੇ ਤਾਂ ਬੰਦੇ ਕੰਮ ਕਰਦੇ ਸੀਗੇ, ਹੁਣ ਜਨਾਨੀਆਂ ਵੀ ਜਿਹੜੀਆਂ ਇਹਨਾਂ ਨੇ ਮੋਹਰੇ ਕਰ ਦਿੱਤੀਆਂ। ਉਸ ਤੋਂ ਬਾਅਦ ਜਨਾਨੀਆਂ ਵੱਲੋਂ ਜਿਹੜਾ ਹੁਣ ਨਸ਼ਾ ਜਿਹੜਾ ਇਹਨਾਂ ਵੱਲੋਂ ਸਪਲਾਈ ਕੀਤਾ ਜਾ ਰਿਹਾ। ਮਾਹੌਲ ਤੁਹਾਨੂੰ ਦਿਖਾਉਂਦੇ ਇੱਕ ਵਾਰੀ ਕਿ ਕਾਫੀ ਜਿਹੜੇ ਇੱਥੇ ਲੋਕੀ ਇਕੱਠ ਹੋਏ ਪਏ ਆ, ਲੋਕੀ ਪਰੇਸ਼ਾਨ ਨੇ ਇੱਥੇ ਦੇ। ਪਿਛਲੀ ਵਾਰੀ ਵੀ ਦੇਖਿਆ ਸੀਗਾ ਕਿ ਲੋਕਾਂ ਦਾ ਕਹਿਣਾ ਇਹ ਹੈ ਕਿ ਇੱਥੇ ਗਾਂਜਾ ਸਪਲਾਈ ਕਰਦੇ ਆ ਤੇ ਸਾਨੂੰ ਜਿਹੜੀ ਕਾਫੀ ਜ਼ਿਆਦਾ ਖਾਸੀ ਜਿਹੜੀ ਪਰੇਸ਼ਾਨੀ ਦਾ ਜਿਹੜਾ ਸਾਨੂੰ ਸਾਹਮਣਾ ਕਰਨਾ ਪੈਂਦਾ। ਹੈਰਾਨਗੀ ਵਾਲੀ ਗੱਲ ਹੈ ਕਿ ਫਿਰ ਵੀ ਪਤਾ ਨਹੀਂ ਕਿਉਂ ਹਜੇ ਤੱਕ ਇਹਨਾਂ ਉੱਤੇ ਜਿਹੜੀ ਕਾਰਵਾਈ ਨਹੀਂ ਹੋਈ। ਦੇਖ ਸਕਦੇ ਹੋ ਕਿ ਛੋਟੇ ਛੋਟੇ ਉਮਰ ਦੇ ਜਿਹੜੇ ਬੱਚੇ ਹੈ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਇਹਨਾਂ ਦੇ ਉੱਤੇ ਅਸਰ ਜਾਂਦਾ ਹੋਏਗਾ ਜਦੋਂ ਬੱਚਿਆਂ ਦੇ ਸਾਹਮਣੇ ਕੋਈ ਗਾਂਜਾ ਦਾ ਸਪਲਾਈ ਕਰਦਾ ਹੋਏਗਾ। ਅੰਦਾਜ਼ੇ ਕਿ ਸੂਤਰਾਂ ਅਨੁਸਾਰ ਮਿਲੀ ਜਾਣਕਾਰੀ ਦੇ ਵਿੱਚ ਪਤਾ ਲੱਗਾ ਹੈ ਕਿ ਜਿਹੜਾ ਰਾਜਾ ਨਾਮ ਦਾ ਸ਼ਖਸ ਹੈ, ਉਹ ਸਹੀਪੁਰ ਦੇ ਵਿੱਚ ਰਹਿੰਦਾ ਹੈ। ਹਾਲਾਂਕਿ ਅਸੀਂ ਇਸ ਚੀਜ਼ ਦੀ ਹਜੇ ਪੁਸ਼ਟੀ ਨਹੀਂ ਕਰਦੇ, ਪਰ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਵਿੱਚ ਪਤਾ ਲੱਗਾ ਹੈ। ਇਹ ਵੀ ਪਤਾ ਲੱਗਾ ਹੈ ਕਿ ਗਦਈਪੁਰ ਦੇ ਵਿੱਚ ਤੇ ਦੋ ਤਿੰਨ ਜਗ੍ਹਾ ਦੇ ਵਿੱਚ ਹੋਰ ਵੀ ਉਹਦੀਆਂ ਜਿਹੜੀ ਇਦਾਂ ਦੀ ਮੀਟ ਸ਼ਾਪ ਹੈਗੀ ਹੈ, ਜਿਹਦੇ ਵਿੱਚ ਸਾਰਾ ਸਮਾਨ ਜਿਹੜਾ ਆ ਸਪਲਾਈ ਕੀਤਾ ਜਾਂਦਾ ਹੈ। ਤਸਵੀਰਾਂ ਤੁਹਾਨੂੰ ਇੱਕ ਵਾਰੀ ਫਿਰ ਦਿਖਾ ਦਿੰਦੇ ਆ, ਸ਼ਰੇਆਮ ਜਲੰਧਰ ਸ਼ਹਿਰ ਦੇ ਵਿੱਚ ਰਾਜਾ ਗਾਰਡਨ ਦੇ ਵਿੱਚ ਜਿਹੜੇ ਆ ਗਾਂਜਾ ਜਿਹੜਾ ਸਪਲਾਈ ਹੋ ਰਿਹਾ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜੀ ਅੱਜ ਦੀ ਜਿਹੜੀ ਯੂਥ ਦੀ ਪੀੜ੍ਹੀ ਹੈ, ਇਹਨਾਂ ਵੱਲੋਂ ਸਾਰੀ ਖਰਾਬ ਕੀਤੀ ਜਾ ਰਹੀ ਹੈ। ਪ੍ਰਦੇਸ਼ਾਂ ਤੋਂ ਆ ਕੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਨੂੰ ਜਿਹੜਾ ਬਦਨਾਮ ਕੀਤਾ ਜਾਂਦਾ ਹੈ ਕਿ ਇੱਥੇ ਦੇ ਜਿਹੜੇ ਮੁੰਡੇ ਨਸ਼ਾ ਕਰਦੇ ਆ, ਪਰ ਅਸਲ ਦੇ ਵਿੱਚ ਜਿਹੜੀ ਗੱਲ ਇਹ ਹੈ ਕਿ ਜਿਹੜਾ ਨਸ਼ਾ ਪਰਦੇਸੀ ਜਿਹੜੇ ਇੱਥੇ ਦੇ ਆ ਕੇ ਸਪਲਾਈ ਕਰਦੇ ਆ, ਵੱਡੇ ਸਪਲਾਇਰ ਬਣ ਚੁੱਕੇ। ਜਿੱਦਾਂ ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਸੀਗਾ, ਉੱਥੇ ਹੀ ਇਹਨਾਂ ਦਾ ਕਹਿਣਾ ਇਹ ਸੀਗਾ ਕਿ ਅਸੀਂ 150 ਤੋਂ 200 ਜਿਹੜੀ ਪੂੜੀ ਹੈ ਇੱਕ ਦਿਨ ਦੀ ਵੇਚ ਦਿੰਦੇ ਆ। ਉੱਥੇ ਜੇ ਪੂਰੇ ਮਹੀਨੇ ਦਾ ਹਿਸਾਬ ਲਾਇਆ ਜਾਵੇ ਤੇ 4 ਤੋਂ 5 ਲੱਖ ਰੁਪਏ ਇਹਨਾਂ ਦੀ ਮਹੀਨੇ ਦੀ ਇਨਕਮ ਹੈ। ਤਾਂ ਤੁਸੀਂ ਖੁਦ ਹੀ ਸੋਚ ਸਕਦੇ ਹੋ ਕਿ ਜੇ ਜਲਦੀ ਇਹਨਾਂ ਉੱਤੇ ਠੱਲ ਨਾ ਪਾਈ ਗਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵੱਡੇ ਜਿਹੜੇ ਆ ਸਪਲਾਇਰ ਬਣ ਕੇ ਸਾਹਮਣੇ ਆਉਣਗੇ। ਇੱਕ ਵਾਰੀ ਫਿਰ ਦਿਖਾ ਦਿੰਦੇ ਆ ਤੁਹਾਨੂੰ ਗਾਂਜੇ ਦੀਆਂ ਪੁੜੀਆਂ ਜਿਹੜੀਆਂ ਇੱਥੇ ਪਈਆਂ ਹੋਈਆਂ। ਸੋ ਇਹ ਨੇ ਜਿਹੜੇ ਪਰਦੇਸੀ ਹੈਗੇ ਇੱਥੇ ਦੇ ਆ ਕੇ ਜਿਹੜੇ ਗਾਂਜਾ ਸਪਲਾਈ ਕਰਦੇ, ਇਹਨਾਂ ਦੀ ਤਸਵੀਰਾਂ ਇੱਕ ਵਾਰੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਤਾਂ ਕਿ ਪ੍ਰਸ਼ਾਸਨ ਨੂੰ ਇਹਨਾਂ ਉੱਤੇ ਕਾਰਵਾਈ ਕਰਨ ਦੇ ਵਿੱਚ ਬੜੀ ਆਸਾਨੀ ਹੋਏਗੀ ਕਿ ਇਹ ਜਿਹੜੇ ਬੰਦੇ ਆ ਇੱਥੋਂ ਦੀ ਸਪਲਾਈ ਕਰ ਰਹੇ ਆ। ਪਹਿਲੇ ਬੰਦਾ ਸੀਗਾ ਤਾਂ ਅੰਦਾਜ਼ੇ, ਉਸ ਤੋਂ ਬਾਅਦ ਬੰਦੇ ਨੂੰ ਜਿਹੜਾ ਦੌੜਾ ਦਿੱਤਾ ਗਿਆ ਕਿਉਂਕਿ ਪਰਦੇਸੀ ਸੀਗਾ, ਇਸ ਕਰਕੇ ਸ਼ਾਇਦ ਉਹ ਪ੍ਰਸ਼ਾਸਨ ਦੇ ਹੱਥ ਨਹੀਂ ਚੜਿਆ ਹੋਏਗਾ। ਪਰ ਹੁਣ ਜਿਹੜੀਆਂ ਜਨਾਨੀਆਂ ਇਹਨਾਂ ਨੇ ਅੱਗੇ ਰੱਖਣੀਆਂ ਸ਼ੁਰੂ ਕਰ ਦਿੱਤੀਆਂ। ਹੈਰਾਨਗੀ ਵਾਲੀ ਗੱਲ ਇਹ ਹੈ ਕਿ ਜਿਹੜਾ ਪ੍ਰਸ਼ਾਸਨ ਹੈ ਹਜੇ ਤੱਕ ਚੁੱਪ ਕਿਉਂ ਬੈਠਾ ਹੈ। ਉੱਥੇ ਹੀ ਦੇਖਣ ਵਾਲੀ ਗੱਲ ਇਹ ਹੋਈ ਕਿ ਜਿਹੜੇ ਉੱਚ ਅਧਿਕਾਰੀ ਆ ਕਿੰਨੀ ਜਲਦੀ ਇਸ ਤਰ੍ਹਾਂ ਦੇ ਵਿਅਕਤੀਆਂ ਦੇ ਉੱਤੇ ਕਾਰਵਾਈ ਕਰਦੇ ਨੇ। ਕੈਮਰਾਮੈਨ ਸੋਧੀ ਦੇ ਨਾਲ ਮੈਂ ਰਿਪੋਰਟਰ Gurdeep Singh, ਯੂਐਸ ਸਵੇਰਾ ਟੀਵੀ, ਜਲੰਧਰ।